ਬੋਲ ਸਾਚੇ ਦਰਬਾਰ ਕੀ ਜੈ, ਸੰਧੂ ਗੁਰਾਂ ਕੀ ਜੈ। ਭਾਈ ਜੀ, ਅਸੀਂ ਹਰ ਸਾਲ ਆਪਣੇ ਵੀ ਬਾਬਾ ਜੀ ਦਾ ਸਾਲਾਨਾ ਉਰਸ ਮਨਾਇਆ ਜਾਂਦਾ ਹੈ ਦਸੰਬਰ ਦੇ ਮਹੀਨੇ। ਇਹ ਬਾਈ ਬਾਈ ਸਾਲ ਹੋ ਗਏ ਸਾਨੂੰ, ਬਾਈ ਬਾਬਾ ਜੀ ਦਾ ਉਰਸ ਸਾਲਾਨਾ ਬੜੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਦਸ ਤਰੀਕ ਨੂੰ ਅਸੀਂ ਸਾਡਾ ਪਹਿਲਾਂ ਲੰਗਰ ਨੂੰ ਭੰਡਾਰੇ ਤੋਂ ਪਹਿਲਾਂ ਲੰਗਰ ਭੇਜਦਾ ਪਿੰਗਲ ਵਾਲੇ, ਫਿਰ ਉਸ ਤੋਂ ਅਗਲੇ ਦਿਨ ਕਵਾਲ ਮਹਿਫਿਲ ਭੰਡਾਰਾ, ਬਾਰਾਂ ਨੂੰ ਫੇਰ ਭੰਡਾਰਾ ਬਾਬਾ ਜੀ ਦਾ। ਬਹੁਤ ਖੁਸ਼ੀ ਦੀ ਸ਼ਰਧਾ ਨਾਲ ਪੂਰੇ ਸ਼ਹਿਰ ਦੇ ਸਹਿਯੋਗ ਨਾਲ, ਮਹੱਲੇ ਸਹਿਯੋਗ ਨਾਲ, ਦੁਕਾਨ ਦਾ ਸਹਿਯੋਗ ਨਾਲ ਬਹੁਤ ਵਧੀਆ ਬਾਬਾ ਜੀ ਦਾ ਸਾਲਾਨਾ ਉਰਸ ਮਨਾਇਆ ਜਾਂਦਾ ਹੈ। ਬਹੁਤ ਸਾਨੂੰ ਖੁਸ਼ੀ ਮਿਲਦੀ ਹੈ ਇਸ ਦੀ। ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਪ੍ਰਸਾਦਾ ਸਾਡੇ ਸ਼ਹਿਰਾਂ ਤੋਂ।
ਜੀ, ਅੱਜ ਆਪਾਂ ਖੜੇ ਆ ਕਰਤਾਰਪੁਰਾ ਮੁਹੱਲਾ ਦੇ ਵਿੱਚ। ਇੱਥੇ ਬਾਬਾ ਜੀ ਦਰਗਾਹ ਤੋਂ ਅ, ਕਾਫੀ ਟਾਈਮ ਤੋਂ, ਲੰਬੇ ਸਮੇਂ ਤੋਂ ਲੰਗਰ ਲਗਾਇਆ ਜਾ ਰਿਹਾ। ਜਿੱਥੇ ਵੀ ਲੋਕ ਆਉਂਦੇ ਨੇ, ਇੱਥੇ ਸਭ ਦੀ ਮੁਰਾਦ ਪੂਰੀ ਹੁੰਦੀ ਹੈ। ਉਹ ਇੱਥੇ ਆਇਆ, ਉਹ ਸਾਡਾ ਬਹੁਤ ਮਾਣ ਸਨਮਾਨ ਕੀਤਾ ਇਹਨਾਂ ਨੇ। ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇੱਥੇ ਜ਼ਰੂਰ ਆਓ, ਇੱਥੇ ਆ ਕੇ ਸਭ ਦੀ ਮੁਰਾਦ ਪੂਰੀ ਹੁੰਦੀ ਹੈ ਜੀ। ਬਹੁਤ ਬਹੁਤ ਧੰਨਵਾਦ।